ਖਬਰ ਫਗਵਾੜਾ ਦੀ ਹੈ, ਜਿੱਥੇ ਕਿ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਪੁਲ ਤੇ ਡੇਰਾਬੱਸੀ ਤੋਂ ਅੰਮ੍ਰਿਤਸਰ ਜਾ ਰਹੇ ਤੇਜ਼ਾਬ ਨਾਲ ਭਰੇ ਟਰੱਕ ਨੂੰ ਅਚਾਨਕ ਅੱਗ ਲੱਗ ਗਈ। ਡਰਾਈਵਰ ਪਵਨ ਕੁਮਾਰ ਦੇ ਮੁਤਾਬਕ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਹ ਟਰੱਕ ਚਲਾ ਰਿਹਾ ਸੀ ਕਿ ਅਚਾਨਕ ਟਰੱਕ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਉਸਨੇ ਟਰੱਕ ਨੂੰ ਰੋਕ ਲਿਆ। ਜਿਸ ਤੋਂ ਬਾਅਦ ਉਸਨੇ ਟਰੱਕ ਨੂੰ ਰੋਕ ਲਿਆ ਤੇ ਦੇਖਦੇ ਹੀ ਦੇਖਦੇ ਟਰੱਕ ਨੂੰ ਬੁਰੀ ਤਰ੍ਹਾਂ ਨਾਲ ਅੱਗ ਲੱਗ ਗਈ, ਜਿਸ ਤੋਂ ਬਾਅਦ ਉਹਨਾਂ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਦੀ ਟੀਮ ਨੂੰ ਦਿੱਤੀ। ਇਸ ਦੌਰਾਨ ਫਾਇਰ ਬ੍ਰਿਗੇਡ ਦੀ ਟੀਮ ਨੇ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਇਸ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਟਰੱਕ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨਾਲ ਜਲ ਗਿਆ। ਉਹਨਾਂ ਦੱਸਿਆ ਕਿ ਇਸ ਹਾਦਸੇ ਦੌਰਾਨ ਟੈਂਕਰ ਦਾ ਬਚਾਅ ਹੋ ਗਿਆ, ਜਿਸ ਨਾਲ ਇੱਕ ਵੱਡਾ ਹਾਦਸਾ ਹੋਣ ਤੋਂ ਵੀ ਬਚਾਅ ਹੋ ਗਿਆ ਹੈ।
पवन कुमार सर।
ਪਵਨ ਕੁਮਾਰ ਜੀ, ਕਿੱਥੋਂ ਕਿੱਥੇ ਜਾ ਰਹੇ ਸੀਗੇ?
मैं सर डेराबस्सी से निकला था, अमृतसर जा रहा था खाली करने।
ਤੇ ਸਰ, ਇਹ ਅੱਗ ਲੱਗੀ ਕਿੱਦਾਂ?
ऐसे चलते चलते अचानक से धुआं उठने लगा, मैं गाड़ी रोका, जैसे उतरा तुरंत पूरी आग लग गई। मैं 112 पे फ़ोन किया, तुरंत तत्काल टाइम पे आ गया, आग बुझ गई।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ ਪਤਾ? ਅੱਗ ਬੁਝਾਉਣ ਦੋ ਗੱਡੀਆਂ।
दो। दो गाड़ी।
ਤੇ ਮਤਲਬ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ ਆਪਣਾ?
सर अभी तो पूरी गाड़ी जल गई है, आगे का पूरा केबिन जल गया है, टैंक लेकिन टैंक बच गया है सर, वही बहुत है, नहीं टैंक तो अगर फूटता तो फिर दिक्कत हो जाए जी।
ਇਹਦੇ ਵਿੱਚ ਕੀ ਆ ਜੀ? ਇਹਦੇ ਵਿੱਚ ਮਾਲ ਕੀ ਹੈ ਜੀ ਗੱਡੀ ਦਾ?
HCL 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 तेजाब।
ਹੈਂ? ਤੇਜ਼ਾਬ ਹੈ।
ਮੇਰਾ ਨਾਂ ਕਾਬਲ ਸਿੰਘ ਹੈ।
ਹੈਂ?
ਕਾਬਲ ਸਿੰਘ।
ਕਾਬਲ ਸਿੰਘ ਜੀ, ਇਹ ਇੱਕ ਜਿਹੜੀ ਅੱਗ ਲੱਗੀ ਟਰੱਕ ਨੂੰ, ਇਹ ਕੀ ਮਾਮਲਾ ਕੀ ਸਾਰਾ?
ਇਹ ਗੱਡੀ ਉਹ ਵਾਇਰਿੰਗ ਦੇ ਵਿਚਾਰੇ ਦੇ ਕਾਰਨ ਲੱਗੀ ਹੋਈ।
ਇਹ ਲੱਗੀ ਕਿੱਦਾਂ?
ਚੱਲਦੇ ਚੱਲਦੇ ਗੱਡੀ ਨੂੰ ਹੋ ਗਿਆ।
ਤੇ ਕਿੱਦਾਂ ਗੱਡੀ ਦਾ?
ਅਸੀਂ ਆ ਗੱਡੀਆਂ ਲੈ ਕੇ ਆਉਣ ਡੇ, ਅਸੀਂ ਵੀ ਛੇਤੀ ਛੇਤੀ ਰੋਕ ਕੇ ਵੇਖਿਆ ਕੀ ਗੱਲ ਹੋਈ ਆ।
ਇਹ ਕਿੱਥੋਂ ਕਿੱਥੇ ਜਾ ਰਿਹਾ ਸੀ, ਕੁਝ ਪਤਾ?
ਹਾਂਜੀ।
ਕਿੱਥੋਂ ਕਿੱਥੇ ਜਾ ਰਿਹਾ ਸੀ, ਪਤਾ?
ਨਹੀਂ, ਇੱਧਰੋਂ ਆਉਣ ਡਿਆ ਵਾ, ਐ ਨੂੰ ਕਿਤੇ ਚੱਲਿਆ ਗਾਂਹ ਨੂੰ।
ਤੇ ਕਿੰਨੀ ਕੁ ਅੱਗ ਪੈ ਗਈ ਇਹਨੂੰ ਟਰੱਕ ਨੂੰ?
ਉਹਲੇ ਕੈਮਨ ਉਸ ਟਾਈਮ ਛੰਡ ਡਿਆ ਸੀ।
ਹੈਂ?
ਉਸ ਟਾਈਮ ਕੈਮਨ ਛੰਡ ਡਿਆ ਸੀ ਜਦੋਂ ਅਸੀਂ ਆਏ।
ਅੱਛਾ, ਤੇ ਫਾਇਰ ਬ੍ਰਿਗੇਡ ਵਗੈਰਾ ਆਈ ਗੱਡੀਆਂ?
ਹਾਂ ਜੀ, ਬਿਲਕੁਲ ਜੀ, ਬਿਲਕੁਲ, ਉਹਨਾਂ ਦਾ ਧੰਨਵਾਦ।
ਹੈਂ, ਕਾਬੂ ਪੈ ਗਿਆ?
ਹਾਂਜੀ, ਹਾਂ ਬਿਲਕੁਲ।
ਅੱਗ 'ਤੇ ਕਾਬੂ ਪਾ ਤਾ?
ਹਾਂ, ਅੱਗ ਤੇ ਕਾਬੂ ਪਾਇਆ ਉਹਨਾਂ।
ਨੁਕਸਾਨ ਕੁਛ ਪਤਾ ਚੱਲਾ ਕਿੰਨਾ ਕੁ ਹੋ ਗਿਆ ਫਿਰ ਵੀ?
ਨਹੀਂ ਜੀ, ਨੁਕਸਾਨ ਬਾਰੇ ਨਹੀਂ ਅਜੇ।
ਗੱਡੀ ਕਾਹਦੀ ਸੀ ਇਹ, ਡੀਜ਼ਲ?
ਕੋਈ ਕੈਮੀਕਲ ਹੀ ਭਰਿਆ ਉਹਨਾਂ ਨੇ।
ਉਧਰ ਫਾਇਰ ਬ੍ਰਿਗੇਡ ਦੀ ਟੀਮ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਰਾਹਗੀਰ ਨੇ ਸੂਚਿਤ ਕੀਤਾ ਸੀ, ਜਿਸ ਤੋਂ ਬਾਅਦ ਹੀ ਉਹਨਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕਿਰਪਾਲ ਸਿੰਘ।
ਹਾਂਜੀ, ਕੀ ਮਾਮਲਾ ਕੀ ਕਿ ਜਿਹੜਾ ਤੁਸੀਂ ਅੱਜ ਇੱਥੇ ਆਏ ਆ?
ਇੱਥੇ ਜੀ ਇਹ ਰਾਹਗੀਰ ਤੁਰੇ ਜਾਂਦੇ ਨੇ, ਸਾਨੂੰ ਇਤਲਾਹ ਦਿੱਤੀ ਵੀ ਅੱਗ ਲੱਗ ਗਈ ਆ। ਉਸੇ ਵੇਲੇ ਅਸੀਂ ਦੋ ਗੱਡੀਆਂ ਆਪਣੀਆਂ ਲਿਆ ਕੇ ਅੱਗ ਨੂੰ ਕਾਬੂ ਪਾਇਆ ਜੀ, ਤੇ ਤੇਜ਼ਾਬ ਲੋਡ ਆ ਵਿੱਚ ਗੱਡੀ ਦੇ, ਤੇ ਆ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਇਸ ਅੱਗ ਨੂੰ ਕਾਬੂ ਪਾਇਆ।
ਸਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ ਤੇ ਨੁਕਸਾਨ ਕਿੰਨਾ ਕੁ ਹੋ ਗਿਆ ਗੱਡੀ ਦਾ?
ਦੋ ਗੱਡੀਆਂ ਲੱਗ ਗਈਆਂ ਜੀ ਸਾਡੀਆਂ ਪਾਣੀ ਦੀਆਂ।
ਪਾਣੀ ਦੀਆਂ ਦੋ ਗੱਡੀਆਂ ਲੱਗੀਆਂ। ਤੇ ਇਹ ਹੈ ਕਾਹਦਾ ਟਰੱਕ ਸੀ, ਕਿੱਥੋਂ ਕਿੱਥੇ ਜਾ ਰਿਹਾ ਸੀ, ਕੋਈ ਪਤਾ?
ਦੋਨੇ ਲੱਗ। ਇੱਦਾਂ ਸਰ ਕੋਈ ਨੌਲੇਜ ਨਹੀਂ ਹੈਗੀ, ਉਹ ਡਰਾਈਵਰ ਹੀ ਦੱਸੂਗਾ ਜੀ।
ਹਾਂਜੀ, ਤੇ ਡਰਾਈਵਰ ਮੌਕੇ 'ਤੇ ਹੀ ਆ?
ਮੌਕੇ ਤੇ ਡਰਾਈਵਰ ਹੈਗਾ ਜੀ ਇੱਥੇ।
ਹਾਂਜੀ, ਤੇ ਤੁਹਾਨੂੰ ਕਿੱਦਾਂ ਇਤਲਾਹ ਪਤਾ ਲੱਗੀ ਜੀ?
ਹਾਂਜੀ। ਸਾਨੂੰ ਰਾਹਗੀਰ ਤੁਰੇ ਜਾਂਦੇ ਨੇ ਦੱਸਿਆ ਜੀ ਅੱਗ ਲੱਗੀ ਆ।
ਹਾਂਜੀ।
ਮੌਕੇ ਤੇ ਆ ਕੇ ਤਾਂ ਗੱਡੀ ਬਚਾ ਲਈ ਗਈ ਆ, ਟੈਂਕਰ ਬਚ ਗਿਆ ਜੀ ਪਾਟਣ ਤੋਂ, ਤੇ ਬਾਕੀ ਜਿਹੜਾ ਗੱਡੀ ਦਾ ਕੈਬਨ ਆ ਉਹ ਨੁਕਸਾਨਿਆ ਗਿਆ।